ਕੋਰੋਨਾ ਵਾਇਰਸ ਦੇ ਚੱਲਦਿਆਂ ਜਿੱਥੇ ਪੂਰਾ ਦੇਸ਼ ਲੋਕਡਾਊਨ ਕੀਤਾ ਗਿਆ ਹੈ ਅਤੇ ਲੋਕਡਾਊਨ ਦੌਰਾਨ ਕਈ ਸੰਸਥਾਵਾਂ ਲੋਕਾਂ ਦੀ ਮਦਦ ਲਈ ਜਿੱਥੇ ਅੱਗੇ ਆ ਰਹੀਆਂ ਹਨ, ਉੱਥੇ ਹੀ ਲੁਧਿਆਣਾ ਵਿਖੇ ਟਿੱਬਾ ਰੋਡ ਸਥਿਤ Radha Swami ਸਤਸੰਗ ਘਰ ਵੱਲੋਂ ਲੋਕਾਂ ਲਈ ਦੋ ਸਮਾਂ ਦਾ ਲੰਗਰ ਵਰਤਾਇਆ ਜਾ ਰਿਹਾ ਹੈ। Radha Swami ਸਤਸੰਗ ਘਰ ਦੇ ਪ੍ਰਬੰਧਕ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਤਸੰਗ ਘਰ ਵਿਖੇ ਜੋ ਵੀ ਲੰਗਰ ਤਿਆਰ ਕੀਤਾ ਜਾਂਦਾ ਹੈ, ਉਹ ਵੱਖ-ਵੱਖ ਏਰੀਆ ਦੇ ਕਾਉਂਸਲਰ, ਥਾਣਾ ਇੰਚਾਰਜ ਅਤੇ ਮੁਹੱਲੇ ਦੇ ਪ੍ਰਧਾਨ ਨੂੰ ਸੌਂਪਿਆ ਜਾਂਦਾ ਹੈ, ਤਾਂ ਜੋ ਉਹ ਆਪਣੇ ਇਲਾਕਾ ਨਿਵਾਸੀਆਂ ਨੂੰ ਲੰਗਰ ਵਰਤਾ ਸਕਣ ਅਤੇ ਇਹ ਵੀ ਦੱਸਿਆ ਕਿ ਲੋਕਡਾਊਨ ਦੇ ਹਿਦਾਇਤਾਂ ਦਾ ਪੂਰਾ ਪਾਲਣ ਕੀਤਾ ਜਾਂਦਾ ਹੈ।
ਸਰ, ਇਹ ਬਾਬਾ ਜੀ ਦਾ ਹੁਕਮ ਹੋਇਆ ਸੀਗਾ। ਜਦ ਦਾ ਬਾਬਾ ਜੀ ਦਾ ਹੁਕਮ ਹੋਇਆ, ਤਕਰੀਬਨ 29 ਮਾਰਚ ਤੋਂ ਸਾਡੇ ਸਤਸੰਗ ਘਰ ਦੇ ਵਿੱਚ ਲੰਗਰ ਚੱਲ ਰਿਹਾ ਹੈ। ਬਾਬਾ ਜੀ ਨੇ ਇਹ ਕਿਹਾ ਸੀ ਵੀ ਮੇਰਾ ਕੋਈ ਵੀ ਜੀਵ ਕਿਸੇ ਵੀ ਤਰ੍ਹਾਂ ਦਾ ਭੁੱਖਾ ਨਾ ਸੋਵੇ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ, ਜਿੰਨਾ ਵੀ ਲੰਗਰ ਪ੍ਰੋਵਾਈਡ ਬਾਹਰ ਹੋ ਰਿਹਾ, ਉਹਦੇ ਵਿੱਚ ਇਹੀ ਕੋਸ਼ਿਸ਼ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਵੀ ਪਰਿਵਾਰ ਜੀਵ ਭੁੱਖਾ ਨਾ ਸੋਵੇ।
ਸਰ, ਇਹਦੇ ਵਿੱਚ ਤੁਸੀਂ ਕੀ ਨਹੀਂ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਕਾਉਂਸਲਰ ਸਾਹਿਬ ਜਾਂ ਵਾਰਡ ਦੇ ਹਿਸਾਬ ਨਾਲ ਤੁਸੀਂ ਲੰਗਰ ਨੂੰ ਦੇ ਰਹੇ ਹੋ, ਉਹ ਆਪਣੇ ਆਪਣੇ ਇਲਾਕੇ।
ਜੀ, ਸਾਡੀ ਲੰਗਰ ਦੀ ਡਿਸਟ੍ਰੀਬਿਊਸ਼ਨ ਜਿੱਦਾਂ ਹੋ ਰਹੀ ਹੈ, ਉਹ ਸਾਡੇ ਕੌਂਸਲਰ ਜਿਹੜੇ ਸਾਹਿਬਾਨ ਵਾਰਡਾਂ ਦੇ ਆ ਕੇ ਇੱਥੋਂ ਗੇਟਾਂ ਤੋਂ ਲੈ ਕੇ ਜਾਂਦੇ ਨੇ, ਅੱਗੇ ਉਹ ਡਿਸਟਰੀਬਿਊਟ ਕਰਦੇ ਨੇ। ਇੱਦਾਂ ਹੀ ਥਾਣੇ ਤੋਂ ਮੈਂਬਰ ਆਉਂਦੇ ਨੇ, ਅੱਗੇ ਡਿਸਟਰੀਬਿਊਟ ਕਰਦੇ ਨੇ। ਸਾਡਾ ਸੇਵਾਦਾਰ ਕੋਈ ਵੀ ਬਾਹਰ ਜਾ ਕੇ ਡਿਸਟਰੀਬਿਊਸ਼ਨ ਨਹੀਂ ਕਰਦਾ।
ਤੇ ਤੁਹਾਡੇ ਕੋਲ ਕਿੰਨੇ ਕੁ ਪ੍ਰਵਾਸੀ ਨੇ ਜਿਹੜੇ ਅਲੱਗ-ਅਲੱਗ ਕਿਸ ਕਿਸ ਤਰ੍ਹਾਂ ਹੈਗੇ ਨੇ?
ਸਾਡੇ ਕੋਲ 100 ਤੋਂ 150 ਪ੍ਰਵਾਸੀ ਸੀ, ਬਹੁਤ ਦੂਰੋਂ ਦੂਰੋਂ ਦੇ ਸਟੇਟਾਂ ਦੇ ਰਹਿਣ ਵਾਲੇ ਸੀ। ਇੱਥੇ ਕਾਫੀ ਜਿੱਦਾਂ ਸਰਕਾਰ ਦੁਆਰਾ ਸਹਾਇਤਾ ਕੀਤੀ ਗਈ, ਟ੍ਰੇਨਾਂ ਚਲਾਈਆਂ ਗਈਆਂ, ਉਹਨਾਂ ਦੇ ਵਿੱਚੋਂ ਅਸੀਂ ਕੁਛ ਤਾਂ ਭੇਜ ਚੁੱਕੇ ਹਾਂ। ਜਦੋਂ ਉਹ ਜਾਂਦੇ ਨੇ, ਉਹਨਾਂ ਦਾ ਭੋਜਨ ਦਾ ਪ੍ਰਬੰਧ ਨਾਲ ਕਰਾ ਕੇ ਭੇਜਿਆ ਜਾਂਦਾ ਹੈ। ਉਸ ਤੋਂ ਇਲਾਵਾ ਕੁਛ ਪ੍ਰਵਾਸੀ ਜਿਹੜੇ ਰਹਿ ਗਏ ਆ, ਉਹ ਹੌਲੀ ਹੌਲੀ ਜਿੱਦਾਂ ਟ੍ਰੇਨਾਂ ਸਟਾਰਟ ਹੋਈਆਂ ਹੈ, ਕੁਛ ਕੁਛ ਦਿਨਾਂ ਦੇ ਵਿੱਚ ਭੇਜੇ ਜਾਣਗੇ।
ਸਰ, ਜਿਹੜੇ ਤੁਸੀਂ ਲੰਗਰ ਆਪਣਾ ਪ੍ਰੋਵਾਈਡ ਕਰ ਰਹੇ ਹੋ, ਇਹ ਤੁਸੀਂ ਆਪਣੇ ਸਤਸੰਗ ਘਰ ਜਿੰਨੇ ਵੀ ਹੈਗੇ ਸਾਰੇ 'ਚ ਇਹ ਉਪਰਾਲਾ ਚੱਲ ਰਿਹਾ?
ਜੀ, ਸਾਰੇ ਸਤਸੰਗ ਘਰਾਂ ਦੇ ਵਿੱਚ ਲੰਗਰ ਚੱਲ ਰਿਹਾ ਜੀ।
ਤੇ ਸਰ, ਜਿਹੜਾ ਤੁਸੀਂ ਸਤਸੰਗ ਘਰ ਦੇ ਵਿੱਚ ਲੰਗਰ ਜਿਹੜਾ ਕਰ ਰਹੇ ਸੀ, ਕੀ ਆਪਣੇ ਜਿੰਨੇ ਵੀ ਲਾਗੇ ਛਾਗੇ ਇਲਾਕਿਆਂ ਦੇ ਵਿੱਚ ਵੀ ਉਹਨਾਂ ਨੂੰ ਵੀ ਪ੍ਰੋਵਾਈਡ ਕਰ ਰਹੇ?
ਹਾਂਜੀ ਹਾਂ, ਇੱਥੋਂ ਲਾਗੇ ਛਾਗੇ ਦੇ ਜਿੰਨੇ ਵੀ ਇਲਾਕੇ ਨੇ, ਉੱਥੇ ਵੀ ਪ੍ਰੋਵਾਈਡ ਹੋ ਰਿਹਾ। ਕੌਂਸਲਰ ਸਾਹਿਬਾਨ ਵੀ ਲੈ ਜਾ ਰਹੇ, ਜਿੱਦਾਂ ਮੈਂ ਪਹਿਲਾਂ ਬੇਨਤੀ ਕੀਤੀ ਆ। ਉਸ ਤੋਂ ਇਲਾਵਾ ਥਾਣੇ ਦੇ ਮੈਂਬਰ ਵੀ ਆ ਕੇ ਲੈ ਕੇ ਜਾ ਰਹੇ ਨੇ, ਉਹ ਅੱਗੇ ਡਿਸਟਰੀਬਿਊਟ ਕਰਦੇ ਨੇ।
ਤੇ ਸਰ, ਜਿਹੜਾ ਇੱਥੇ ਦਾ ਉਪਰਾਲਾ ਕਰ ਰਹੇ, ਜਿੰਨੇ ਵੀ ਸੇਵਾਦਾਰ ਕਰ ਰਹੇ ਨੇ, ਇਹਨਾਂ ਦਾ ਕੀ ਕਹਿਣਾ ਚਾਹੋਗੇ ਮੈਂ?
ਇਹਨਾਂ ਦਾ ਬਸ ਬਹੁਤ ਬਹੁਤ ਧੰਨਵਾਦ ਹੈ। ਬਾਬਾ ਜੀ ਨੇ ਸੇਵਾ ਲਾਈ ਹੋਈ ਹੈ, ਅਸੀਂ ਵੱਧ ਚੜ੍ਹ ਕੇ ਜਿੰਨਾ ਹੋ ਸਕਦਾ ਸਾਰੇ ਸੇਵਾਦਾਰ ਕਰ ਰਹੇ ਨੇ।
ਸਰਕਾਰ ਨੂੰ ਕੁਛ ਕਹਿਣਾ?
ਸਰਕਾਰਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਪ੍ਰਵਾਸੀਆਂ ਮਜ਼ਦੂਰਾਂ ਦਾ ਸੋਚਿਆ, ਜੋ ਇੱਥੇ ਵਿਚਾਰੇ ਪਰੇਸ਼ਾਨ ਹੋ ਰਹੇ ਸੀ। ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ, ਸਰਕਾਰ ਦਾ ਵੀ ਧੰਨਵਾਦ ਹੈ, ਜੋ ਕਿ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਸਹਾਇਤਾ ਕਰ ਰਹੀ ਹੈ, ਇੱਦਾਂ ਹੀ ਕਰਦੀ ਰਹੇ।
ਲੁਧਿਆਣਾ ਤੋਂ ਬਲਵਿੰਦਰ ਕੁਮਾਰ ਦੀ ਰਿਪੋਰਟ, SMZ News.